ਸੋ ਬਾਬਾ ਜੀ, ਜੋ 108 ਸੰਤ ਮਈਆ ਦਾਸ ਜੀ ਦੇ ਸਥਾਨਾਂ ਤੇ ਕੀਰਤਨ ਦਰਬਾਰ ਤੇ ਸੰਤ ਸਮਾਗਮ ਕਰਵਾਏ ਜਾ ਰਹੇ ਆ, ਇਹ ਕਿੰਨੀ ਤਰੀਕ ਨੂੰ ਸ਼ੁਰੂਆਤ ਹੋ ਰਹੀ ਹੈ ਤੇ ਕਿੰਨੀ ਤਰੀਕ ਨੂੰ ਦੀਵਾਨ ਸਜਾਏ ਜਾਣਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਤ ਮਈਆ ਦਾਸ ਜੀ, ਸੰਤ ਗਿਆਨਦਾਸ ਜੀ, ਸੰਤ ਸਾਹਿਬਦਾਸ ਜੀ, ਸੰਤ ਪ੍ਰਧਾਨ ਸਿੰਘ ਜੀ ਦੀ ਯਾਦ ਸਾਲਾਨਾ ਸਮਾਗਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 19 ਤਰੀਕ ਤੋਂ ਆਰੰਭ ਹੋ ਰਿਹਾ। 19 ਤਰੀਕ ਨੂੰ ਪਾਠ ਆਰੰਭ ਕਰਨੇ ਹਨ। 20 ਤਰੀਕ ਨੂੰ ਸਵੇਰੇ 8, 8:30 ਵਜੇ ਨਗਰ ਕੀਰਤਨ ਆਰੰਭ ਹੋਵੇਗਾ, ਜੋ ਸੰਤ ਮਈਆ ਦਾਸ ਜੀ ਦੀ ਕੁਟੀਆ ਤੋਂ ਸ਼ੁਰੂ ਹੋ ਕੇ ਨਡਾਲੋਂ, ਬਿਜਨੋਹਾ, ਮਾਈਓ ਪੱਟੀ, ਕੁੱਕੋਵਾਲ, ਦਿਹਾਣਾ, ਧੱਪਣਾ, ਕੁੱਕੋਵਾਲ, ਦਿਹਾਣਾ, ਠੱਕਰਵਾਲ, ਧੱਪਣਾ, ਰਹੱਲੀ, ਡਾਂਡੀਆਂ ਹੁੰਦਾ ਹੋਇਆ, ਪਿੰਡ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਸੰਤ ਮਈਆ ਦਾਸ ਜੀ ਦੀ ਕੁਟੀਆ ਤੇ ਸਮਾਪਤੀ ਹੋਵੇਗੀ। 21 ਤਰੀਕ ਨੂੰ ਪਾਠਾਂ ਦੇ ਭੋਗ ਪੈਣਗੇ, ਉਪਰੰਤ ਨਵੇਂ ਪਾਠ ਆਰੰਭ ਹੋਣਗੇ। ਸ਼ਾਮ ਨੂੰ 7 ਤੋਂ 10, 10:30 ਵਜੇ ਤੱਕ ਦੀਵਾਨ ਚ ਸਜਣਗੇ। 22 ਤਰੀਕ ਨੂੰ 10 ਵਜੇ ਤੋਂ 2 ਵਜੇ ਤੱਕ ਸੰਤ ਸੰਮੇਲਨ ਹੋਵੇਗਾ। 23 ਤਰੀਕ ਨੂੰ ਪਾਠਾਂ ਦੇ ਭੋਗ ਪੈਣਗੇ, ਉਪਰੰਤ 2 ਵਜੇ ਤੱਕ ਧਾਰਮਿਕ ਦੀਵਾਨ ਸਜਣਗੇ। ਰਾਤ ਨੂੰ 22 ਤਰੀਕ ਨੂੰ 7:30 ਤੋਂ 10, 10:30 ਵਜੇ ਤੱਕ ਦੀਵਾਨ ਲੱਗਣਗੇ। 23 ਤਰੀਕ ਨੂੰ ਭੋਗ ਪੈ ਕੇ ਉਪਰੰਤ ਰਾਗੀ ਦਰਬਾਰ, ਢਾਡੀ ਦਰਬਾਰ ਸ਼ੁਰੂ ਹੋਵੇਗਾ। ਉਪਰੰਤ ਲੰਗਰ ਸਾਰੇ ਦਿਨ ਅਤੁੱਟ ਵਰਤਣਗੇ, ਗੁਰੂ ਕੇ ਲੰਗਰ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ, ਸੇਵਾ ਕਰਨੀ, ਬਾਣੀ ਸੁਣਨੀ, ਆਪਣਾ ਜੀਵਨ ਸਫਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।